ਲੈ ਦੋ ਪੱਠ ਦਾ ਸੌਦਾ ਹੋਣ ਲੱਗਾ। ਨਿੰਮਾ ਲੈ ਕੇ ਆਇਆ ਮਰਖਾਈ ਵਾਲਾ, ਨਿੰਮੇ ਦੇ ਰਾਜੂ ਖਰੀਦਦਾ ਕੋਟਕਪੂਰੇ ਵਾਲਾ। ਓ ਮੂੰਹ ਇੱਧਰ ਨੂੰ ਕਰ ਲਾ ਰਾਜੂ, ਤੇਰੀ ਗਿੱਚੀ ਨਹੀਂ ਵੇਖਣੀ ਨਹੀਂ ਚੌੜੀ।
ਟਾਹਣੀ ਵੱਜੂ ਕਿਰੇ ਹੌਲੀ ਕੋਕੇ ਵੱਜੂ, ਉਰੇ ਵੱਜੂ ਕਿਰੇ ਹੌਲੀ ਲਾ।
ਕੀ ਮੰਗਿਆ ਨਿ- ਨਿੰਮਾ? ਕਿੱਥੇ ਆ ਨਿੰਮੇ? ਓ ਨਿੰਮੇ ਆ ਯਾਰ।
ਜੀ ਮੈਂ ਤੇ ਲੈਣੇ ਉਹਨੇ ਮਾਂ ਤੈਨੂੰ ਪਤਾ ਹੀ।
ਕੀ ਕੀ ਮੰਗਿਆ ਓਏ ਨਿੰਮੇ? ਉਹ ਮੂੰਹ ਇੱਧਰ ਨੂੰ ਕਰ ਲਾ ਭਰਾਵਾ।
ਚੱਲ ਸਹੀ
ਮੂੰਹ ਕਰ ਲੋਕ ਲਾਇਆ
ਆ ਕਰਾ।
ਨੌ ਮੰਗਿਆ, ਪੰਜ ਲਾਤਾ।
ਆ ਕਰਾ ਸੌਦਾ।
ਪੰਜ ਲਾਤਾ, ਲਓ ਜੀ।
ਨੌ ਮੰਗਿਆ, ਪੰਜ ਲਾਤਾ।
ਹਾਂ, ਗਾਂਹ ਗਾਂਹ ਵੀ ਬੋਲੋ, ਪੰਜ ਤਾਂ ਲਾਤਾ, ਸੁਣ ਗਿਆ ਸਾਨੂੰ ਉਹ ਤਾਂ।
ਗਾਂ ਵੀ ਕਰ ਗੱਲ।
ਗਾਂ ਵੀ ਦੱਸ।
ਪਚਵੰਜਾ ਸੌ ਦੀ ਹੋ ਗਈ।
ਓਏ ਉਹ ਤੇ ਸੱਟਾਂ ਨਹੀਂ ਉਧਰ ਕਰ, ਬੱਕਰੀਆਂ ਮਰੂਦਾਂ ਨੂੰ ਲੱਗ।
ਅੱਛਾ, ਮੈਂ ਕਹਿੰਦਾ ਬੱਕਰੀਆਂ ਉਧਰ ਸੈੱਟ।
ਅਮਰੂਦਾਂ ਨੂੰ ਕੋਈ ਚੱਕਰ ਨਹੀਂ।
ਖਾਣ ਦੇ ਮਰੂਦ ਵੀ ਖਾ ਲੈਂਦੇ। ਉੱਠ ਲੈ ਚੱਕ ਕੇ ਲੈ ਜਾ, ਉਹ ਉੱਥੇ ਕਰ ਦੇ।
ਸੌਦਾ ਕਰ ਯਾਰ ਪਹਿਲਾਂ, ਜਿਹੜੀ ਗੱਲ ਕਰਨ ਵਾਲੀ ਆ।
ਚੱਲ ਦੱਸ ਨੀ ਮੈਂ ਯਾਰ, ਸਹੀ ਦੱਸ ਇਹਦਾ।
ਤੂੰ ਛੱਡ ਛੱਡ ਵੀ ਦੱਸ, ਮੈਂ ਇੱਥੋਂ ਤੱਕ।
ਛੇੜ ਦੋ ਜੀ ਮਾੜਾ ਜਿਹਾ, ਮੁੜ ਕੇ ਕਰ ਲਈ ਸੌਦਾ, ਕੋਈ ਨਹੀਂ।
ਮੁੱਲ ਤਾਂ ਲਾ ਭੈਣ ਨਹੀਂ ਪੱਠ ਦਾ ਜਿੰਨੀ ਲਾ ਮੁੱਲ।
ਲੈ ਫੜ ਲੈ ਫੜ, ਛੇ ਹਜ਼ਾਰ ਦੀ। ਕਿੰਨੇ ਦੀ ਹੁੰਦੀ ਹੈ ਫਿਰ?
ਇਹਦੀ ਐਡੀ ਪੱਠ।
ਉਹ ਲਾਟ ਬੋਲਦੇ ਫਿਰ ਤੂੰ ਵੀ ਦੱਸ ਦੇ ਕਿੰਨੇ ਦੇਊਂਗਾ।
ਇੱਕ ਹੀ ਦੱਸ।
ਗਾਣੇ ਤੇ ਦੱਸ।
ਤੂੰ ਗਾਣੇ ਤੇ ਤੂੰ ਵੀ ਆ ਜਾ।
ਜਮਾ ਚੀਜ਼ ਕਦੇ ਵੀ ਨਹੀਂ ਦੇਣੀ ਐ, ਐ ਕਰਨਾ ਸਾਢੇ ਅੱਠ ਤੋਂ ਘੱਟ ਨਹੀਂ ਦੇਣੀ।
ਸਾਢੇ ਛੇ ਦੀ ਹੋਣੀ।
ਸਾਢੇ ਛੇ ਦੀ ਪੱਠ ਕਿੱਥੇ ਮਿਲ ਜੂ?
ਹੋਰ ਕਿੰਨੇ ਦੀ ਫਿਰ?
ਉਹ ਨਹੀਂ।
ਫਿਰ ਵਜ਼ਨ ਪਾ ਲਾ ਯਾਰ, ਤੇਰਾਂ ਕਿਲੋ ਹੁਣ।
ਵਜਨ ਪਾਲਾ, ਵਜਨ ਦੇ ਹਿਸਾਬ ਨਾਲ ਪਾਲਾ।
ਤੇਰਾਂ ਕਿਲੋ ਪਾ ਲਿਆ ਵਜ਼ਨ।
ਚੱਲ ਆਉਣ ਦੇ ਪੂਰੇ।
ਚੱਲ ਵੀ ਜਾ ਰਾਜੂ, ਦੱਸ।
ਆਇਆ।
ਪੂਰੇ ਦੀ ਆਉਣ ਦੇ, ਸੱਤ ਦੀ ਚੱਲ।
ਆ ਜਾ।
ਲੈ ਫੜ।
ਮੈਂ ਕਹਿੰਦਾ ਜੀ।
ਆ ਜਾ ਨਿੰਮੇ, ਸੱਤ ਦੀ।
ਓਏ ਆਇਆ ਹੁਣ ਤਾਂ ਮੈਂ ਕਹਿੰਦਾ ਫੜ ਲੈ, ਕੋਈ ਨਹੀਂ ਫੜਾ ਪਏ।
ਆ ਨਿੰਮੇ।
ਓ ਨਿੰਮੇ ਆ ਜਾ।
ਜਿੰਨੇ ਨੇ ਗੱਲ ਕਹਦੀ ਉਹਨੇ ਦੇ ਦਊਗਾ ਇਹ।
ਸੱਤ।
ਓਏ ਆਇਆ ਉਹਦਾ ਪਹਿਲਾਂ ਹਲੇ ਬੱਕਰੀਆਂ ਮੋੜਨਾ।
ਉਹ ਮੈਂ
ਕੀ ਰਹਿ ਗਿਆ ਹੁਣ?
ਬਹੁਤ ਕੁਛ ਪਿਆ ਜੀ।
ਦੱਸ ਹੀ ਥੋੜਾ ਬੋਲ ਕੇ।
ਅਜੇ ਪੰਦਰਾਂ ਸੌ ਪਿਆ।
ਕੋਈ ਨਹੀਂ ਫਿਰ ਕਰਦੇ ਆ, ਫਿਰ ਕਾਹਤੋਂ ਆਇਆ ਕਰੀ ਜਾਣਾ?
ਨਹੀਂ ਸਰ, ਆਖਿਆ ਵੇ ਦਾ ਪੱਠ ਜਿੱਡੀ।
ਚੱਲ ਬਹੱਤਰ ਸੌ ਦੀ।
ਨਹੀਂ ਯਾਰ।
ਪੁੱਛਿਆ ਵੀ ਨਹੀਂ ਉਹਨੇ ਵਿਚਾਰੇ।
ਉਹ ਪੁੱਛਣਾ ਵਿਚਾਰੇ ਨੂੰ ਹੁਣ ਪਤਾ ਹੀ ਆ ਵਿਚਾਰੇ ਨੂੰ ਕਿੰਨੇ ਦੀ ਹੈ।
ਉਹ ਨਿਬੇੜੋ ਯਾਰ, ਉਹ ਨਿਬੇੜ ਦਿੰਦੇ ਆ, ਪੈਸੇ ਕੱਢ।
ਨਬੇੜ ਉਹਨੂੰ ਫਿਰ। ਆ ਯਾ ਰਾਜੂ।
ਦੇ ਪੈਸੇ। ਕਿੱਧਰ ਗਿਆ?
ਆ ਰਾਜੂ।
ਦੇ ਪੈਸੇ ਕੋਲ।
ਚੱਲ ਵੀ ਰਾਜੂ ਚੱਲ।
ਦੇ ਕਰ ਦੇ ਪੈਸੇ। ਉਹ ਕੋਣੀ ਪਹਿਲੀ ਬੋਣੀ ਮੈਂ ਵੀ।
ਓਏ ਉਹ ਵੀ ਲਾ ਲਿਆ ਆਪਾਂ ਛੱਡ ਦੇ, ਉਹ ਵੀ ਪੰਡ ਲਾ ਕੇ ਖਾ ਲੈਣਗੇ।
ਐਕਸੀਡੈਂਟ ਹੋ ਗਿਆ ਤੇ ਜੱਗੀ ਦਾ ਪਾ ਕਰਕੇ ਪਤਾ ਨਹੀਂ ਉੱਥੇ ਗੱਲ ਪਤਾ ਨਹੀਂ।
ਰਾਜੂ।
ਨਹੀਂ ਨਹੀਂ, ਉਹਦਾ
ਲਾ ਪਹਿਲਾਂ ਸੌਦਾ
ਹੱਥ ਦਾ ਲਾ ਮਾਇਆ ਨੂੰ।
ਇੱਕ ਦੇ ਦੇ ਜਲਦੀ ਮਨਵੇੜ ਦੇ ਕੋਈ ਉਹ ਬਸ ਹੁਣ ਬਾਈ ਤੁਹਾਨੂੰ ਇੱਕ ਦੇ ਕੇ
ਇੱਕ ਦੇ ਦੇ ਕੋਈ। ਖੜ ਜਾ ਯਾਰ। ਨਹੀਂ ਬਈ ਪਝੱਤਰ ਦੀ ਕਰਤੀ ਯਾਰ।
ਆਪ ਹੀ ਨਹੀਂ ਦਾਲ ਵੱਟਾ ਜਾਂਦਾ।
ਕੱਢ ਪੰਜ ਸੌ।
ਦੇ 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 ਪੰਜ ਉਹ ਬਸ ਇੰਨਾ ਨਾ ਕਰ ਭੱਜਿਆ ਨਾ।
ਲਿਆ ਯਾਰ।
ਹੁਣ ਤਾਂ ਮੈਂ ਨਿਬੜਿਆ ਹੀ ਪਿਆ ਯਾਰ, ਉਹ ਕਿਹੜਾ ਬਸ ਐਵੇਂ ਕੀ ਫਾਇਦਾ।
ਠੀਕ ਹੈ। ਤੇ ਕਿਹਨੇ ਲਵਾਈ ਇਹ?
ਲਵਾਈ ਤਾਂ ਗੁਰਪ੍ਰੀਤ ਨੇ ਇਹਨੇ।
ਨਹੀਂ, ਹੁਣ ਕਿਵੇਂ ਹੋ ਗਿਆ ਸੌਦਾ, ਸਿਰੇ ਚੜ ਗਿਆ?
ਕਰਾ ਦਾ।
ਕਰਾ ਦਾ ਬੜਾ
ਰੰਗ
ਤੇ ਹੋਰ ਉਹ ਬਾਲਾ ਬਾਲਾ ਕੋਈ।
ਸਹੀ ਹੈ।
ਬਾਲੇ ਸਿਆਣਿਓ ਦੱਸ ਜਾਦੇ ਹੁਣ ਤੂੰ ਜਮਾਂ ਹੀ ਨਹੀਂ ਦੀਨ ਧਰਮ ਰੱਖਦਾ, ਤੂੰ ਐਵੇਂ ਕੀ ਕੀ ਸੋਚਦਾ ਫਿਰਦਾ ਯਾਰ ਜਮਾਂ ਮੈਂ ਪੰਚਾਇਤ ਦੀ
ਵਧੀਆ ਹਨਾ।
ਉਹ ਕੋਈ ਨਹੀਂ
ਸਹੀ ਹੈ, ਨਹੀਂ
ਯਾਰ ਉਹ ਯਾਰ ਨਾ ਗਾਂ ਭੈਣ ਚੋਦ ਕ- ਕਮਾਈ ਦਊਗਾ।
ਆ ਚੱਲਣਾ।
ਕਿਹੜਾ ਬੱਚਾ ਓਏ? ਹਾਂ, ਲੈ ਗੋਪੀ ਦਾ ਬੱਚਾ ਦੋਸਤੋ ਇਹ ਬਰਗਾੜੀ ਵਾਲੇ ਦਾ, ਤੇ ਪੰਜ ਹਜ਼ਾਰ ਦਾ ਕਹਿਤਾ ਓਏ।
ਆਹਾ ਬੱਕਰਾ।
ਕੀ ਮੰਗਿਆ ਗੋਪੀ?
ਪੰਜ ਹਜ਼ਾਰ ਮੰਗਿਆ ਜੀ।
ਅੱਛਾ, ਪੰਜ ਮੰਗਿਆ।
ਉਹ ਤਿੰਨ ਸਹੀ ਆ, ਕਾਕਾ ਦਾ ਕੋਈ ਚੱਕਰ ਨਹੀਂ।
ਤਿੰਨ ਹਜ਼ਾਰ ਰੁਪਿਆ ਲਾ ਤੇ ਗੋਪੀ ਨੇ ਮੰਗਿਆ ਪੰਜ। ਆਹ ਬੱਚਾ ਦੋਸਤੋ।
ਥੋੜਾ ਬਹੁਤ ਵਧੀਆ ਵੀ ਰੱਖਣ ਵਾਲਾ, ਜਿਹੜਾ ਮਰਜ਼ੀ ਲੈ ਜੇ।
ਹਾਂ,
ਇਹ ਤਿੰਨ ਲਾਉਂਦੇ ਰਾਜੂ।
ਟੌਪ ਕੁਆਲਿਟੀ ਆ।
ਹੈ ਉਹ ਨੇੜੇ ਨੇੜੇ ਯਾਰ।
ਕਰਾ ਯਾਰ।
ਕਿਹਨੇ ਲੈਣਾ ਬਾਈ?
ਹੋ ਜਾਊਗਾ, ਹੋ ਜਾਊਗਾ, ਨੇੜੇ ਹੀ ਆ ਕੰਮ ਤੁਹਾਡਾ।
ਫੜਾ ਯਾਰ।
ਕਿਹਨੇ ਲੈਣਾ
ਕਰ ਯਾਰ, ਉਹਨੇ ਲੈਣਾ।
ਭਾਈ ਫੜਾ ਸਾਈ।
ਸਾਈ ਗਾਢਾ, ਇਹ ਨਹੀਂ ਗੱਲ ਬਣਦੀ। ਜੇ ਸੌ ਦਾ ਨੋਟ ਜਾਂ ਪੰਜ ਸੌ ਦਾ ਹੱਥ 'ਚ ਹੋਵੇ ਫੇਰ ਅਗਲਾ ਮੰਨਦਾ।
ਇੱਕ ਜੈ ਨਿਆਣਾ ਪੰਤਾਲੀ ਸੌ ਦਾ
ਉਹ ਸਹੀ ਆਉਣੇ ਰੱਖਣ ਨੂੰ ਲੈਣਾ ਭੈਣ ਚੋ।
ਚੱਲ ਕੋਈ ਨਾ ਮੋਟਾ ਆਪਣਾ ਬੰਦਾ ਹੀ ਆ।
ਕੋਈ ਨਹੀਂ, ਕੋਈ ਨਹੀਂ, ਸਹੀ ਆ।
ਜਮਾ ਸਹੀ ਆ ਮੋਟਾ ਯਾਰ, ਕੋਈ ਚੱਕਰ ਨਹੀਂ, ਇਹਨੇ ਘਰੇ ਰੱਖਣਾ ਬਸ ਤਿਆਰ ਕਰ।
ਰੱਖਣਾ ਤਾਂ ਹੈਗਾ ਤਾਂ।
ਚੱਲ ਕੋਈ ਨਾ ਫਿਰ।
ਇਹ ਇਹੀ ਪੰਜ ਸੌ।
ਇਹ ਪੰਜ ਸੌ ਆ ਗਿਆ ਬੜਾ ਬੱਕਰਾ, ਕੋਈ ਗੱਲ
ਦੇ ਦੂੰਗਾ
ਨਹੀਂ। ਉਹ ਦੇ ਤਾਂ ਕੋਈ ਗੱਲ ਨਹੀਂ, ਲੈ ਆਈ, ਕੋਈ ਗੱਲ ਨਹੀਂ।
ਮੈਂ ਤਾਂ ਬੱਕਰਾ ਲਾਇਆ ਯਾਰ, ਬਸ ਹੋ ਗਿਆ।
ਪੈਸਿਆਂ ਨੂੰ ਇਹ ਕਿਹੜਾ ਪੰਡੋਂ ਭਾਜੂਗਾ, ਲੈ ਯਾਰ। ਪੁੱਛ ਲੈ। ਉਹ ਭੈਣ ਦਾ ਯਾਰ।
ਬਾ ਠੀਕ ਆ, ਹੋ ਗਿਆ ਹੁਣ।
ਆਪਾਂ ਦੀ
ਸਹੀ ਆ।
ਉਹਨੇ ਪਾਲਣ ਨੂੰ ਲੈਣਾ ਮੇਮਣਾ ਯਾਰ।
ਪੈਂਤੀ ਸੌ ਲੱਗ ਗਿਆ ਉਸੇ ਦਾ ਹੀ, ਉਸ ਉਸੇ ਦਾ ਹੀ, ਗੋਪੀ ਦਾ।
ਗੋਪੀ ਦਾ।
ਖੋਲ ਕੇ ਭੱਜ ਜਾ।
ਲੈ ਜਾ ਕਿਹੜਾ ਘਰੇ ਠੋਕ ਪੈਸੇ ਆਪੇ ਬਾਅਦ ਚ।
ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਨਹੀਂ ਉਹਨੇ ਪੰਜ ਸੌ ਪਾ ਦੇਣਾ।
ਨਹੀਂ, ਹੁਣ ਨਹੀਂ ਪਾਉਣ ਦਿੰਦੇ। ਕਰਦਾ ਉਹ ਨਹੀਂ ਹੁਣ ਕੁਛ ਕਰ ਸਕਦਾ। ਲੈ ਆ ਜਾ ਕੇ
ਚੱਕ ਖੋਲ ਰਸੀ।
ਬਸ ਇਹਨੂੰ ਜਾਣ ਦੇ।
ਹੋ ਗਿਆ ਸੌਦਾ?
ਹੋ ਗਿਆ।
ਸੌਦਾ ਜੇ ਪੁੱਛਣ ਗਿਆ ਉਹ।
ਉਹਨੂੰ ਕਹਿੰਦੀ ਚੰਗਾ ਹਾਂ ਬੜਾ ਹੋ ਗਿਆ ਸੌਦਾ ਦਾ, ਹੋ ਗਿਆ ਸੌਦਾ।
ਹੋ ਗਿਆ, ਹੋ ਗਿਆ, ਹੋ ਗਿਆ।
ਆ ਜਾਓ, ਆ ਜਾਓ, ਦੱਸੋ ਦੱਸੋ, ਕਲੀਅਰ ਕਰੋ ਕਰਾ। ਲੈ ਦੋਸਤੋ, ਹੋ ਗਿਆ ਪੈਂਤੀ ਸੌ ਰੁਪਏ ਸੌਦਾ ਹੋ ਗਿਆ ਬੱਕਰੇ ਦਾ।
ਉਹ ਨਹੀਂ ਨਹੀਂ ਆ, ਸਹੀ ਆ।
ਗੋਪੀ ਦਾ ਬੱਕਰਾ ਸੀ ਇਹ ਤੇ ਪੈਂਤੀ ਸੌ ਰੁਪਏ ਦੋਸਤੋ ਦਾ ਸੌਦਾ ਹੋ ਗਿਆ। ਤੇ ਸੌਦਾ ਗਿਆ ਹੋ ਹੋ ਗਿਆ, ਹੋ ਗਿਆ, ਬਸ ਪੈਂਤੀ ਸੌ ਚ ਹੋ ਗਿਆ ਬਈ, ਪੈਂਤੀ ਸੌ ਚ ਕਰਤਾ।
ਆ ਹੁਣ
ਹੁਣ ਤੈਨੂੰ ਵੀ ਬਈ ਝੱਲਣਾ ਪੈਣਾ, ਮੈਂ ਇੱਕ ਹੀ ਗੱਲ ਕਹਿਣੀ ਆ ਯਾਰ, ਨਾ ਨਾ ਤਾਂ ਤੂੰ ਭੱਜਣਾ ਬਈ, ਇੰਨੇ ਬੰਦੇ ਖੜੇ ਆ, ਨਾ ਇਹਨੂੰ ਭੱਜਣ ਦੇਗੇ। ਵੀਰੇ ਪੰਦਰਾਂ ਸੌ ਰੁਪਿਆ ਦੇ ਇਹਨੂੰ। ਨਹੀਂ ਨਹੀਂ, ਫੜਾ ਪੈਸੇ, ਫੜਾ ਯਾਰ।
ਵੀਰੇ ਸੀਰੇ ਦੇ ਦੇ।
ਨਹੀਂ, ਮੰਡੀ ਦੀ ਨਹੀਂ ਹੁੰਦੀ ਆ ਯਾਰ, ਹੁਣ ਜਦੋਂ ਕਹਿ ਹੀ ਦਿੱਤਾ ਯਾਰ।
ਫੜਾ ਯਾਰ।
ਹਜ਼ਾਰ ਦਿੰਦਾ।
ਨਹੀਂ ਨਹੀਂ, ਤੈਨੂੰ ਕਹਿ ਦੇਣਾ ਪੰਦਰਾਂ ਸੌ ਰੁਪਿਆ, ਤੈਨੂੰ ਕਹਿ ਤਾ ਨਾ ਬਈ ਯਾਰ, ਕਹਿ ਦੇ ਤੂੰ ਧੱਕਾ ਤੂੰ ਨਾ ਕਰ।
ਨਾ ਕਰ ਹੁਣ,
ਉਹ ਨਹੀਂ, ਪੰਦਰਾਂ ਸੌ ਰੁਪਿਆ ਫੜਾ ਯਾਰ।
ਹਜ਼ਾਰ ਰੁਪਿਆ।
ਨਹੀਂ ਨਹੀਂ, ਪੰਦਰਾਂ ਸੌ ਅਸੀਂ ਕਹਿ ਤਾ ਬਈ ਯਾਰ।
ਦੇ ਹੁਣ ਚੱਕ
ਲੈ ਲੈ ਓਏ।
ਠੀਕ ਆ।
ਹੋਰ ਬੱਕਰਾ।
ਲਿਖਾਈ ਤੈਨੂੰ ਕਰਾਉਣੀ ਪਊਗੀ।
ਆਪੋ ਆਪਣੀ, ਆਪੋ ਆਪਣੀ ਯਾਰ,
ਆਪੋ ਆਪਣੀ ਲੈ ਬਾਈ ਸੀਰੇ, ਆਪੋ ਆਪਣੀ ਕਰਾ ਲਾ।
ਪਹਿਲਾਂ ਦੋ ਮੰਗਾ।
ਆਪੋ ਆਪਣੀ ਕਰਾ ਦੇ ਯਾਰ।
ਆਪੋ
ਆ ਬੱਕਰਾ ਖੋਲ ਲੈ।
ਆਪਣੀ ਰੱਖਣਾ ਮੈਂ ਤਾਂ ਸਾਡੇ ਵਾਲੇ ਨੇ ਕਹਤਾ।
ਲੈ ਲਓ, ਆਹ ਬੱਕਰਾ ਸੀਗਾ।
ਬਾ ਠੀਕ।
ਲਿਆ ਉਧਰ ਨੂੰ ਗੋਪੀ।
ਚੱਲ ਵੀ ਖੋਲ ਕੇ ਲਿਆ।
ਆ ਜਾ ਗੋਪੀ, ਓਏ ਆ ਜਾ, ਲਿਆ ਯਾਰ।
ਉਹ ਪੱਠ ਲੈ।
ਤੇ ਪਾ- ਪੱਠ ਕੋਲੇ ਲਿਆ, ਉਹ ਲਿਆ ਉਰੇ। ਆ ਦੋਸਤੋ ਪੱਠ ਸੀਗੀ ਤੇ ਬਰਗਾੜੀ ਬੱਕਰਾ ਮੰਡੀ ਤੇ ਹਰ ਬੁੱਧਵਾਰ ਦੀ ਉਹ ਤੇ ਸੌਦਾ ਹੋਇਆ। ਆ ਪੱਠ ਦਿੱਤੀ ਆ ਬਾਈ ਨੂੰ ਤੇ ਆ ਬੱਕਰਾ ਲਿਆ ਤੇ ਨਾਲ ਜਿਹੜਾ ਬੱਕਰੇ ਵਾਲੇ ਨੇ ਬਾਈ ਨੇ ਪੰਦਰਾਂ ਸੌ ਰੁਪਈਆ ਨਾਲ ਲਿਆ।
ਖੜੀ ਰਹਿਣ ਦੇ ਬਣਾਉਂਦੇ।
ਬਾਈ ਬੱਕਰਾ ਆਪਣਾ- ਅਹ ਵੀਰ ਬੱਕਰਾ ਆਪਣਾ ਸੀਗਾ?
ਹਾਂਜੀ ਹਾਂਜੀ ਬਾਈ।
ਕਿੰਨੇ ਪੈਸੇ ਲਏ ਨਾਲ ਆਪਾਂ? ਪੰਦਰਾਂ ਸੌ ਰੁਪਈਆ ਲਿਆ ਦੋਸਤੋ ਵੀ ਆਹ ਬੱਕਰੇ ਨਾਲ ਬਾਈ ਨੇ ਲਿਆ। ਠੀਕ ਹੈ, ਜਾ ਜਾ ਜਾ।
ਜਾ ਲਿਖਾਈ ਕਰਾ।
ਆਹ ਬੱਕਰਾ ਸੀਗਾ ਤੇ ਆਹ ਸੀਗੀ ਪੱਠ ਤੇ ਬਾਈ ਨੇ ਪੱਠ ਦੇਤੀ ਤੇ ਬੱਕਰਾ ਲੈ ਲਿਆ ਤੇ ਨਾਲ ਪੰਦਰਾਂ ਸੌ ਰੁਪਈਆ ਦਿੱਤਾ ਬੱਕਰੇ ਵਾਲੇ ਬਾਈ ਨੂੰ। ਆਹ ਜੋੜਾ ਸੀਗਾ। ਬਰਗਾੜੀ ਬੱਕਰਾ ਮੰਡੀ ਦੇ ਦੋਸਤੋ ਸੌਦਾ ਯਾਰ ਬੁੱਧਵਾਰ ਨੂੰ ਆਵਾਜ਼ ਲੱਗਦੀ ਆ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ। ਆਹ ਸੀਗੀ। ਲਓ ਜੀ ਲਓ, ਬੋਲੋ ਜੀ, ਬੋਲੋ ਕੁਛ, ਕਿਵੇਂ ਮੰਡੀ ਲੱਗੀ?
ਬਹੁਤ ਚੰਗੀ ਲੱਗੀ।
ਆਹੀ ਪਿੰਡ ਆਪਣਾ?
ਹਾਂ, ਮੈਂ ਥਾਂ ਦਿੱਤਾ ਹੈ।
ਅੱਛਾ ਜੀ, ਤੁਹਾਡਾ ਥਾਂ? ਠੀਕ ਹੈ ਜੀ, ਬਹੁਤ ਵਧੀਆ ਜੀ, ਰੌਣਕ ਲੱਗੀ ਆ। ਤੇ ਬਾਪੂ ਕਹਿੰਦਾ ਵੀ ਥਾਂ ਜਿਹੜਾ ਆਪਣਾ ਹੀ ਆ, ਇੱਥੇ ਹੀ ਮੰਡੀ ਲੱਗਦੀ ਆ ਵਿੱਚ ਥਾਂ 'ਚ ਤੇ ਬਾਗ ਵੀ ਆ ਬਾ- ਬਾਪੂ ਦੇ ਨਾਲ ਲੱਗਾ ਇੱਧਰ ਵੇਖੋ ਅਮਰੂਦਾਂ ਦਾ, ਖੁੱਲਾ ਥਾਂ ਮੰਡੀ ਦਾ। ਤੇ ਵੱਧ ਤੋਂ ਵੱਧ ਵਪਾਰੀ ਵੀ ਤੇ ਬੱਕਰੀ ਪਾਲਕ ਵੀ ਦੋਸਤੋ ਪਹੁੰਚਿਆ ਕਰੋ। ਤੇ ਆਹ ਸੌਦਾ ਸੀਗਾ ਬੱਕਰੇ ਦਾ। ਧੰਨਵਾਦ ਜੀ।